ਜੈ ਗਊ ਮਾਤਾ ਦੀ।
ਜੈ ਗਊ ਮਾਤਾ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਹੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਅਨਾਥ ਗਊਸ਼ਾਲਾ ਬੜੈਚਾ ਰੋਡ ਵਿਖੇ ਸ਼੍ਰੀ ਬ੍ਰਹਮਲੀਨ ਮੋਹਣੀ ਬਾਬਾ ਜੀ ਦੀ ਅਤੇ ਨਰਾਇਣਪੁਰੀ ਜੀ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਆਸ਼ੀਰਵਾਦ ਸਦਕਾ ਔਰ ਸਾਡੇ ਪ੍ਰਧਾਨ ਗਿਆਨਚੰਦ ਕਟਾਰੀਆ ਜੀ ਦੀ ਅਧਿਅਕਸ਼ਤਾ ਦੇ ਵਿੱਚ ਔਰ ਸਾਰੇ ਮੈਂਬਰਾਂ ਦੇ ਸਹਿਯੋਗ ਸਦਕਾ ਜਿਹੜਾ ਇਹ ਤਿਉਹਾਰ ਹੈ, ਗੋਪਾ ਅਸ਼ਟਮੀ ਦਾ ਤਿਉਹਾਰ, ਬੜੇ ਹੀ ਧੂਮਧਾਮ ਦੇ ਨਾਲ ਅਠਾਈ, ਉਨੱਤੀ, ਤੀਹ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਤੋਂ ਸਾਢੇ ਛੇ ਵਜੇ ਤੱਕ ਅਨਾਥ ਗਊਸ਼ਾਲਾ ਬੜੈਚਾ ਰੋਡ ਵਿਖੇ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਪੁਰਜ਼ੋਰ ਬੇਨਤੀ ਕੀਤੀ ਜਾਂਦੀ ਹੈ ਵੀ ਇੱਥੇ ਵੱਧ ਚੜ੍ਹ ਕੇ ਇੱਥੇ ਆਣ ਔਰ ਗਊ ਮਾਤਾ ਦਾ ਆਸ਼ੀਰਵਾਦ ਲੈਣ। ਅਤੇ ਨਾਲ ਹੀ ਤੁਹਾਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਨੂਰ ਮਹਿਲ ਤੋਂ ਸਾਧਵੀ ਗੋਰੀ ਭਾਰਤੀ ਜੀ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਆਪਣੇ ਪ੍ਰਵਚਨਾਂ ਤੋਂ ਨਾਲ ਮੁਰ- ਮੁਖਾਰਬਿੰਦ ਕਰਨਗੇ ਸਾਰੇ ਅ, ਸ਼ਹਿਰ ਨਿਵਾਸੀਆਂ ਨੂੰ, ਤੇ ਸਭ ਨੂੰ ਬੇਨਤੀ ਹੈ ਵੀ ਇੱਥੇ ਔਰ ਤੀਹ ਤਰੀਕ ਨੂੰ ਜਿਹੜਾ ਗੋਪਾ ਅਸ਼ਟਮੀ ਦਾ ਤਿਉਹਾਰ ਹੁੰਦਾ ਹੈ ਲਾਸਟ ਦਿਨ, ਉਸ ਦਿਨ ਜਿਹੜਾ ਇੱਥੇ ਅਟੂਟ ਲੰਗਰ ਦੀ ਵਿਵਸਥਾ ਜਿਹੜੀ ਕੀਤੀ ਗਈ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਇੱਕ ਵਾਰੀ ਫਿਰ ਕੀਤੀ ਜਾਂਦੀ ਹੈ ਕਿ ਇੱਥੇ ਆ ਕੇ ਗਊ ਮਾਤਾ ਦਾ ਆਸ਼ੀਰਵਾਦ ਜ਼ਰੂਰ ਲੈਣ। ਜੈ ਗਊ ਮਾਤਾ।
ਜੈ ਗਊ ਮਾਤਾ, ਜੈ ਗੋਪਾਲ।